ਲੋ ਜੀ, ਅੱਜ ਅਸੀਂ ਪਹੁੰਚ ਗਏ ਹਾਂ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਤੇ ਤੁਹਾਨੂੰ ਆਂਟੀ ਜੀ ਨਾਲ ਮਿਲਾਉਂਦੇ ਹਾਂ, ਜਿਹੜੇ ਆਂਟੀ ਇੱਥੇ ਘਰ ਦੀ ਬਣਾਈ ਹੋਈ ਲੱਸੀ ਜਿਹੜੀ ਸਾਹਮਣੇ ਰਿੜਕ ਕੇ ਤੇ ਤੁਹਾਨੂੰ ਪਿਆਉਣਗੇ। ਤੇ ਗਰਮੀਆਂ ਦਾ ਮੌਸਮ ਹੈ ਤੇ ਗਰਮੀ ਦੇ ਮੌਸਮ ਦੇ ਵਿੱਚ ਜਿਹੜੀ ਲੱਸੀ ਆ, ਬਹੁਤ ਵਧੀਆ ਜਿਹੜਾ ਤੋਹਫਾ ਹੁੰਦਾ ਵਾ। ਤੇ ਆਂਟੀ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਨਾਲੇ ਪਿਆਉਂਦੇ ਹਾਂ ਜਿਹੜੀ ਘਰ ਦੀ, ਤੇ ਆਂਟੀ ਇੱਥੇ ਜਿਹੜੇ ਰਿੜਕ ਕੇ ਲੱਸੀ ਦਿੰਦੇ ਆ, ਉਹ ਤੁਹਾਨੂੰ ਲੱਸੀ ਇੱਥੇ ਪਿਆਉਂਦੇ ਆ। ਭਾਈ, ਕਿਵੇਂ ਲੱਸੀ ਦਾ ਸਵਾਦ ਕਿਵੇਂ ਦਾ ਜੀ?
ਬਹੁਤ ਵਧੀਆ ਵੀਰੇ।
ਬਹੁਤ ਵਧੀਆ। ਕਿੱਥੋਂ ਆਏ ਜੇ ਪੀਣ?
ਆਪਾਂ ਇੱਥੋਂ ਲਾਗੋਂ ਨੇੜੇ ਕੋਟ ਖਾਲਸਾ।
ਅੱਛਾ, ਅੱਛਾ। ਉਹ ਤੈਨੂੰ ਕਿਵੇਂ ਦਾ ਲੱਗਾ ਸਵਾਦ? ਵਧੀਆ ਵਾ। ਭਾਈ, ਤੁਹਾਨੂੰ ਕਿਵੇਂ ਦਾ ਲੱਗਾ ਸਵਾਦ? ਓਕੇ ਰਿਪੋਰਟ ਆ।
ਹਾਂਜੀ।
ਤੇ ਆਓ ਆਂਟੀ ਨਾਲ ਵੀ ਕਰਦੇ ਆ ਗੱਲਬਾਤ ਤੇ ਨਾਲੇ ਤੁਹਾਨੂੰ ਪਿਆਉਂਦੇ ਆ ਲੱਸੀ। ਆਓ ਫਿਰ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ।
ਆਂਟੀ ਜੀ, ਕੀ ਹਾਲ ਚਾਲ ਜੇ?
ਠੀਕ ਹੈ ਪੁੱਤਰ।
ਆਂਟੀ ਜੀ, ਕਿਹੜੀ ਕਿਹੜੀ ਲੱਸੀ ਮਿਲੂਗੀ ਆਪਣੇ ਕੋਲੋਂ?
ਮੈਂਗੋ ਲੱਸੀ, ਨਮਕੀਨ ਲੱਸੀ।
ਅੱਛਾ, ਤੇ ਆਂਟੀ, ਇਹ ਮੈਂਗੋ ਲੱਸੀ ਦਾ ਕੀ ਪ੍ਰਾਈਸ ਜੇ?
30 ਰੁਪਏ ਮੈਂਗੋ ਲੱਸੀ ਤੇ 20 ਰੁਪਏ ਨਮਕੀਨ ਲੱਸੀ।
ਅੱਛਾ, ਤੇ ਆਂਟੀ, ਇਹ ਘਰੋਂ ਬਣਾ ਕੇ ਲਿਆਉਂਦੇ ਲੱਸੀ?
ਘਰੋਂ ਹੀ ਤਿਆਰ ਕਰਕੇ ਲਿਆਉਂਦੇ।
ਅੱਛਾ, ਤੇ ਇਹ ਰਿੜਕਦੇ ਘਰੇ ਹੀ ਆ ਕਿ?
ਘਰੇ, ਘਰੇ, ਘਰ ਦਾ ਹੀ ਸਾਰਾ ਕੁਛ।
ਅੱਛਾ, ਤੇ ਆਂਟੀ, ਸਾਨੂੰ ਦਿਖਾਓਗੇ ਮਾੜੀ ਜਿਹੀ ਰਿੜਕ ਕੇ ਉਹ ਕਿਸ ਤਰ੍ਹਾਂ ਦੀ ਹੈ ਮਸ਼ੀਨ? ਦਿਖਾਓ ਹਾਂ ਸਾਨੂੰ।
ਆਂਟੀ, ਇੱਕ ਗੱਲ ਦੱਸੋਗੇ, ਇਹ ਕੰਮ ਸਟਾਰਟ ਕਰਨ ਦਾ ਕਿੱਦਾਂ ਸੋਚਿਆ? ਕਿੰਨੀ ਉਮਰ ਹੈਗੀ ਆਪਣੀ?
50 ਕੁ ਸਾਲ।
50 ਸਾਲ?
50-60 ਸਾਲ ਹੋ ਗਏ।
50, ਹਾਂਜੀ?
50-60 ਸਾਲ।
ਅੱਛਾ।
ਇੱਧਰ ਰਿੜਕ
ਚਲੋ, ਕਾਰੋਬਾਰ ਵਾਸਤੇ ਹੀ ਕੀਤਾ ਵੀ ਆਪਣਾ ਕੰਮ ਕਰਨ ਵਾਸਤੇ।
ਅੱਛਾ, ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਠੀਕ ਹੈ, ਵਧੀਆ, ਠੀਕ ਹੈ।
ਤੇ ਇਕੱਲੇ ਕਰਦੇ ਹੋ ਆਂਟੀ ਜੀ?
ਹਾਂ, ਇਕੱਲੇ।
ਠੀਕ। ਇਹ ਮੈਂਗੋ ਲੱਸੀ ਆ ਗਈ ਆਂਟੀ?
ਮੈਂਗੋ ਲੱਸੀ ਆ ਗਈ।
ਠੀਕ ਆ। ਤੇ ਨਮਕੀਨ ਵਾਲੀ ਲੱਸੀ ਕਿਹੜੀ ਜੀ?
ਨਮਕੀਨ ਲੱਸੀ।
ਕਿਹੜੀ ਕਿਹੜੀ ਪੀਣੀ?
ਇਹ ਨਮਕੀਨ ਲੱਸੀ।
ਨਮਕੀਨ ਲੱਸੀ ਹੈ। ਇਹ ਚਾਟੀ ਦੀ ਹੈ?
ਇਹ ਚਾਟੀ।
ਆਂਟੀ ਜੀ, ਸਾਨੂੰ ਲੱਸੀ ਲਾ ਕੇ ਦਿਖਾਓ ਨਮਕੀਨ ਵਾਲੀ ਕਿਵੇਂ ਦੀ ਜੇ। ਲੋ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈਗੀ ਹੈ ਆਪਣੀ ਘਰ ਦੀ ਤਿਆਰ ਕੀਤੀ ਹੋਈ, ਹੱਥ ਨਾਲ ਜਿਹੜੀ ਰਿੜਕੀ ਹੋਈ ਹੈ ਨਮਕੀਨ ਵਾਲੀ ਲੱਸੀ। ਤੇ ਆਂਟੀ ਜੀ, ਇਹਦਾ ਪ੍ਰਾਈਸ ਕੀ ਜੀ ਲੱਸੀ ਦਾ?
20 ਰੁਪਏ।
ਅੱਛਾ, 20 ਰੁਪਏ। ਠੀਕ ਆ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣੀ ਲੱਸੀ ਜਿਹੜੀ ਉਹ ਬਣ ਕੇ ਹੋ ਗਈ ਤਿਆਰ। ਤੇ ਹੁਣ ਇਹਨੂੰ ਕਰਦੇ ਹਾਂ ਟੇਸਟ ਤੇ ਨਾਲੇ ਆਂਟੀ ਕੋਲ ਪੁੱਛਦੇ ਹਾਂ ਜੀ ਇਹ ਲੋਕੇਸ਼ਨ ਹੈ ਆਂਟੀ ਦੀ, ਕੀ ਲੋਕੇਸ਼ਨ ਕੀ ਹੈ। ਜਿਹੜੀ ਆਪਣੀ ਨਮਕੀਨ ਵਾਲੀ ਲੱਸੀ ਉਹ ਹੋ ਗਈ ਆ ਤਿਆਰ, ਹੁਣ ਇਹਨੂੰ ਕਰਦੇ ਹਾਂ ਟੇਸਟ। ਟੇਸਟ ਇਹਦਾ ਇੱਕ ਨੰਬਰ ਆ। ਜੇ ਤੁਸੀਂ ਇਹ ਲੱਸੀ ਪੀਣ ਵਾਸਤੇ ਆਉਣਾ ਤੇ ਆਂਟੀ ਤੁਸੀਂ ਦੇਖ ਲਓ ਸਾਹਮਣੇ, ਇੱਥੇ ਤੁਹਾਨੂੰ ਆਂਟੀ ਮਿਲਣਗੇ ਆ, ਸਾਹਮਣੇ ਇਹਨਾਂ ਦਾ ਬੋਰਡ ਲੱਗਾ ਜੇ ਇੱਧਰ। ਤੇ ਇਹ ਆਂਟੀ ਦੀ ਜਿਹੜੀ ਲੋਕੇਸ਼ਨ ਆ, ਇੱਧਰ ਆ ਗਿਆ ਖਾਲਸਾ ਕਾਲਜ ਸਾਹਮਣੇ, ਇਹ ਆ ਗਿਆ ਖਾਲਸਾ ਕਾਲਜ ਤੇ ਖਾਲਸਾ ਕਾਲਜ ਦੇ ਬਿਲਕੁਲ ਸਾਹਮਣੇ ਆਂਟੀ ਤੁਹਾਨੂੰ ਇੱਥੇ ਮਿਲਣਗੇ। ਜੇ ਕਿਸੇ ਨੇ ਪੀਣ ਵਾਸਤੇ ਆਉਣਾ ਲੱਸੀ ਤੇ ਲੋਕੇਸ਼ਨ ਕੀ ਜੀ ਆਪਣੀ?
ਯੂਨੀਵਰਸਿਟੀ ਹੈ, ਪੈਟਰੋਲ ਪੰਪ ਲਾਗੇ।
ਅੱਛਾ, ਅੰਮ੍ਰਿਤਸਰ ਵਿੱਚ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਆ ਨਾ, ਪੈਟਰੋਲ ਪੰਪ ਦੇ ਲਾਗੇ। ਤੇ ਉਹ ਆਂਟੀ ਦਾ ਸਾਹਮਣੇ ਤੁਸੀਂ ਦੇਖ ਸਕਦੇ ਜੇ ਬੋਰਡ ਵੀ ਲੱਗਾ ਹੋਇਆ ਵਾ। ਇਹ ਆਂਟੀ ਜੀ ਤੁਹਾਨੂੰ ਇੱਥੇ ਮਿਲਣਗੇ, ਛੋਟਾ ਜਿਹਾ ਇਹਨਾਂ ਨੇ ਇੱਥੇ ਸੈਟਅਪ ਖੋਲ੍ਹਿਆ ਜੇ ਤੇ ਆਂਟੀ ਜੀ ਕੋਲ।